ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਬੋਹਰ ਦੇ ਸਭ ਤੋਂ ਮਸ਼ਹੂਰ ਟੇਲਰ ਸੰਜੇ ਵਰਮਾ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਹਮਲਾਵਰਾਂ ਵੱਲੋਂ ਇਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਔਰ ਅਬੋਹਰ ਦੇ ਸਭ ਤੋਂ ਮਸ਼ਹੂਰ ਨਾਮੀ ਕਲਾਕਾਰ ਲੀਡਰ ਇਸ ਸ਼ੋਰੂਮ ਤੇ ਆ ਕੇ ਮਾਲਕ ਤੋਂ ਕੁੜਤਾ ਪਜਾਮਾ ਸਵਾਉਂਦੇ ਹਨ ਔਰ ਸੰਜੇ ਵਰਮਾ ਤੇ ਕਿਸ ਨੇ ਹਮਲਾ ਕੀਤਾ ਹੈ, ਇਹ ਤਾਂ ਪੁਲਿਸ ਖੰਗਾਲ ਰਹੀ ਹੈ, ਪਰ ਅਬੋਹਰ ਦਾ ਵੇਅਰਵੈਲ ਸ਼ੋਰੂਮ ਇਹਨਾਂ ਦਾ ਸੀ ਔਰ ਸਭ ਤੋਂ ਮਸ਼ਹੂਰ ਸ਼ੋਰੂਮ ਇਹਨਾਂ ਦਾ ਅਬੋਹਰ ਵਿੱਚ ਮੰਨਿਆ ਜਾਂਦਾ ਹੈ। ਅਕਸਰ ਹੀ ਅਸੀਂ ਗੀਤਾਂ ਵਿੱਚ ਸੁਣਦੇ ਹਾਂ, ਕੁੜਤਾ ਪਜਾਮਾ ਮੈਂ ਅਬੋਹਰ ਤੋਂ ਸਵਾਇਆ ਸੀ ਔਰ ਅਬੋਹਰ ਦੇ ਇਹਨਾਂ ਨਾਮੀ ਟੇਲਰਾਂ ਤੋਂ ਗਾਇਕ ਕੁੜਤੇ ਪਜਾਮੇ ਸਵਾਉਂਦੇ ਹਨ। ਇਸ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਬਰੀਕੀ ਨਾਲ ਛਾਣਬੀਣ ਕੀਤੀ ਜਾ ਰਹੀ ਹੈ, ਜਿਸ ਦੀ ਕਿ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਮੌਕੇ ਤੇ ਪਹੁੰਚੇ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਕਹਿਣਾ ਹੈ।
ਅਬੋਹਰ ਇਸ ਤਰ੍ਹਾਂ ਦੇ ਵੱਡੇ ਹਾਦਸਿਆਂ ਤੋਂ ਬਚਿਆ ਹੋਇਆ ਸੀ ਅੱਜ।
ਸ਼ਬਦੀ ਦੀਆਂ ਬਾਹਰ ਕੁਟਾਈ ਦੀਆਂ, ਉਹ ਇੱਕ ਇੰਡੀਕੇਸ਼ਨ ਹੈਗਾ ਕਿ ਵੱਡੀ ਘਟਨਾ ਹੋਣ ਦੇ ਬਾਅਦ ਇਹ ਵੱਡੀ ਘਟਨਾ ਹੋਈ ਹੈ। ਹੁਣ ਪੁਲਿਸ ਹਰਕਤ ਚਾਹੀਏ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਤਾਂ ਬਹੁਤ
ਲੱਗਦਾ ਕੀ ਮਾਮਲਾ ਲੱਗ ਰਿਹਾ, ਕੋਈ ਕੌਣ ਗੈਂਗਸਟਰ ਹੋ ਸਕਦੇ ਨੇ, ਕੌਣ ਹੋ ਸਕਦੇ ਨੇ?
ਇਹ ਪੁਲਿਸ ਜਾਂਚ ਕਰੇਗੀ, ਪੁਲਿਸ ਦਾ ਜਾਂਚ ਦਾ ਕੰਮ ਹੈਗਾ, ਲੇਕਿਨ ਹਲੇ ਤੱਕ ਜੋ ਕੁਝ ਪਤਾ ਲੱਗਾ ਕਿ ਮੈਨੂੰ ਤਾਂ ਲੱਗਦਾ ਹੈ ਕਿ ਗੈਂਗਵਾਰ ਹੀ ਹੈ, ਗੈਂਗਸਟਰ ਦਾ ਕੰਮ ਹੈ ਕਿਸੇ ਦਾ, ਕੋਈ ਫਿਰੌਤੀ ਮੰਗਣ ਵਾਸਤੇ।
ਲੱਗਦਾ ਕੋਈ ਸੰਜੇ ਜੀ ਕਿਵੇਂ ਹੈ ਜੀ?
ਕਿਉਂਕਿ ਇਹਨਾਂ ਦੀ ਸੰਜੇ ਕਿਸੇ ਦਾ ਦੁਸ਼ਮਣ ਹੀ ਨਹੀਂ ਸੀ ਤੇ ਕਿਸੇ ਹਰੇਕ ਨਾਲ ਮਿੱਠਾ ਬੋਲਦੇ ਸੀ, ਬਹੁਤ ਅੱਛਾ ਬੋਲਣ, ਬੜਾ ਵਧੀਆ ਪਰਿਵਾਰ ਹੈ, ਸ਼ਹਿਰ ਦੇ ਬੜੇ ਤੇ ਨੇ ਤੇ ਬੜੀ ਮਾੜੀ ਘਟਨਾ ਹੋਈ ਹੈ। ਮੈਂ ਇਸ ਗੱਲ ਦੀ ਬੜੀ ਨਿੰਦਾ ਕਰਦਾ।
ਕੀ ਮਸਲਾ ਕੀ ਹੈ ਜੀ, ਕੀ ਹੈ?
ਸਰ, ਮਸਲੇ ਦਾ ਪਤਾ ਨਹੀਂ ਚੱਲਿਆ, ਬਾਕੀ ਕੁੱਲ ਮਿਲਾ ਕੇ ਤਾਂ ਬਹੁਤ ਮਾੜਾ ਹੈ। ਦੱਸਦੇ ਨੇ ਡੈਥ ਹੀ।
ਨਹੀਂ, ਕੀ ਹੋਇਆ ਕੀ ਹੈ, ਮਤਲਬ ਕੀ ਸੂਚਨਾ ਮਿਲੀ?
ਮੈਂ ਵੀ ਹੁਣੇ ਜਸਟ ਆਇਆ ਜੀ, ਕਹਿੰਦੇ ਕਿ ਹਜੇ ਕਾਰ ਉਤਰੀ ਨਹੀਂ ਸੀ ਤੇ ਕੋਈ ਤਾਬੜਤੋੜ ਤਿੰਨ ਜਣੇ ਸੀ, ਗੋਲੀਆਂ ਚੱਲੀਆਂ ਉਹਨਾਂ ਨੇ।
ਅੰਦਰ ਤੁਸੀਂ ਜਾ ਕੇ ਆਏ ਹੋ, ਕੀ ਪੋਜੀਸ਼ਨ ਕੀ ਹੈ?
ਪਤਾ ਨਹੀਂ, ਬਸ ਹੁਣ ਡੈਥ ਹੀ ਬਸ ਹੈ।
ਠੀਕ। ਕਹਿਣਾ ਚਾਹੋਗੇ ਜੀ, ਇਹ ਘਟਨਾ ਸਥਲ ਤੇ ਪਹੁੰਚੇ ਹੋ ਮੌਕੇ ਤੇ, ਕਿਸ ਤਰ੍ਹਾਂ ਦੀ ਘਟਨਾ ਹੋਈ ਹੈ ਜੀ?
ਉਹ ਅੱਜ ਇੱਥੇ ਸਵੇਰੇ ਕਰੀਬ 9, 10:15 ਵਜੇ ਦੇ ਲਾਗੇ ਇੱਥੇ ਨੀਅਰ ਚੌਂਕ ਦੇ ਵਿੱਚ ਮਿਸਟਰ ਸੰਜੇ ਜੀ ਆਪਣੀ ਕਾਰ ਤੇ ਆ ਰਹੇ ਸੀਗੇ।
ਦੀਪਕ ਹੈ।
ਜਿੱਦਾਂ ਹੀ ਪਾਰਕ ਕੀਤੀ, ਸਾਈਡ ਤੋਂ ਤਿੰਨ ਜਿਹੜੇ ਮਫਲਡ ਫੇਸ ਜਿਹੜੇ ਮਿਸਕਰੀਐਂਟਸ ਆਏ, ਉਹਨਾਂ ਨੇ ਆ ਕੇ ਇੱਥੇ ਫਾਇਰਿੰਗ ਕੀਤੀ। ਚਾਰ ਤੋਂ ਪੰਜ ਜਿਹੜੇ ਸ਼ਾਟਸ ਜਿਹੜੇ ਫਾਇਰ ਕੀਤੇ, ਜਿਹੜੇ ਉਹਨਾਂ ਦੇ ਹਿੱਟ ਹੋਏ। ਤੇ ਉਹਦੇ ਬਾਅਦ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਸ਼ਿਫਟ ਕੀਤਾ, ਜਿੱਥੇ ਉਹਨਾਂ ਦੀ ਹਾਲਤ ਕ੍ਰਿਟੀਕਲ ਸੀ। ਥੋੜ੍ਹੀ ਦੇਰ ਪਹਿਲਾਂ ਪਤਾ ਲੱਗਾ ਕਿ ਉਹ ਐਕਸਪਾਇਰ ਹੋ ਗਏ। ਸੋ ਵੈਰੀ ਅਨਫੋਰਚੂਨੇਟ ਇਨਸੀਡੈਂਟ ਹੈ, ਪਰ ਇਹਦੇ ਵਿੱਚ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਕਿ ਅਸੀਂ ਇਹਦੇ ਵਿੱਚ ਸਾਨੂੰ ਬਹੁਤ ਵਧੀਆ ਜਿਹੜਾ ਲੀਡਰ ਜੀ ਉੱਤੇ ਹੀ ਵਰਕਆਊਟ ਸਟਾਰਟ ਕਰਤਾ ਸੀ, ਵੱਖ-ਵੱਖ ਟੀਮਾਂ ਜਿਹੜੀਆਂ ਉਹਨਾਂ ਨੂੰ ਵਰਕ ਤੇ ਲਾ ਦਿੱਤਾ। ਜਲਦੀ ਅਸੀਂ ਇਹਨੂੰ ਐਗਜ਼ੀਕਿਊਟ
ਸਰ, ਹੱਤਿਆ ਦਾ ਕਾਰਨ ਮੰਨਿਆ ਜਾ ਰਿਹਾ ਜਾਂ ਫਿਰੌਤੀ ਜਾਂ ਕੋਈ ਰੰਜਿਸ਼ ਕੋਈ ਜੀ?
ਸਟਿਲ ਅੰਡਰ ਇਨਵੈਸਟੀਗੇਸ਼ਨ ਹੈ, ਉਹ ਅਸੀਂ ਸਾਰਾ ਤੁਹਾਨੂੰ ਸਾਰਾ ਐਕਸਪਲੇਨ ਕਰਾਂਗੇ।
ਠੀਕ ਹੈ ਸਰ।